ਇਸੇ ਤਰ੍ਹਾਂ ਹੀ ਇੱਕ ਗੱਲ ਆ, ਆਪਾਂ ਗਾਣਾ ਤੇ ਸੁਣਿਆ ਐਮੀ ਵਿਰਕ ਦਾ, ਕਾਵਾਂ ਵਾਲੀ ਕਦੇ ਨਹੀਂ ਪੰਚਾਇਤ ਚੁਣੀ ਦੀ, ਪਰ ਪਤਾ ਨਹੀਂ ਕਾਵਾਂ ਵਾਲੀ ਪੰਚਾਇਤ ਗੱਲ ਆਈ ਕਿੱਥੋਂ। ਇੱਕ ਹੰਸ ਤੇ ਹੰਸਣੀ ਸੀ, ਬੜੇ ਲੰਮੇ ਸਫ਼ਰ ਤੇ ਨਿਕਲੇ ਤੇ ਰਾਤ ਕਿਸੇ ਰੁੱਖ ਦੇ ਉੱਤੇ ਸਾਹ ਲੈਣ ਲਈ ਰੁਕ ਗਏ ਤੇ ਹੰਸਣੀ ਕਹਿੰਦੀ ਵੀ ਅੱਜ ਕੋਈ ਗੱਲਬਾਤ ਸੁਣਾ ਵੀ ਬੜੇ ਦਿਨ ਹੋਏ ਨਿਕਲੇ ਆ। ਉਹ ਇੱਕ ਗ- ਕੋਈ ਉਹਨੂੰ ਕਹਾਣੀ ਸੁਣਾਉਂਦਾ ਤੇ ਉਹਦਾ ਸਾਰ ਇਹ ਹੁੰਦਾ ਵੀ ਕਹਿੰਦਾ ਵੀ ਉੱਲੂ ਜਿਹੜੇ ਘਰ ਦੇ ਉੱਤੋਂ ਦੀ ਲੰਘ ਜੇ ਨਾ, ਤੇ ਉਹ ਘਰ ਦਾ ਬੇੜਾ ਗਰਕ ਕਰ ਦਿੰਦਾ। ਤੇ ਹੁਣ ਉਹ ਸੁਣਨ ਉੱਥੇ ਉੱਲੂ ਵੀ ਡਿਆ ਸੀ, ਗੁੱਸਾ ਉਹਨੂੰ ਬੜਾ ਚੜ੍ਹਿਆ, ਉਹਨੂੰ ਜੀਅ ਕੀਤਾ ਵੀ ਹੁਣੇ ਜਾ ਕੇ ਨਾ ਇਹਨੂੰ ਮੈਂ ਫੜ ਕੇ ਧੌਣੋਂ ਫੜ ਕੇ ਦੱਸਾਂ ਉਹਨੂੰ ਹੰਸ ਨੂੰ, ਪਰ ਉਹਨਾਂ ਦਾ ਸਮ- ਸਮਝ ਤੋਂ ਕੰਮ ਲਿਆ। ਸਵੇਰੇ ਜਦੋਂ ਹੰਸ ਹੰਸਣੀ ਚੱਲੇ ਨਾ, ਅੱਗੇ ਹੋ ਕੇ ਉੱਲੂ ਕਹਿੰਦਾ ਵੀ ਘਰ ਵਾਲੀ ਮੇਰੀ ਕਿੱਧਰ ਲੈ ਜੇ ਲੱਗਾ ਏਂ? ਆਪਣੇ ਵੱਲੋਂ ਹੰਸ ਹੱਸਿਆ ਵੀ ਮਜ਼ਾਕ ਦਿਆ ਕਰਨ, ਕਹਿੰਦਾ ਨਹੀਂ ਨਹੀਂ ਘਰ ਵਾਲੀ ਮੇਰੀ ਛੱਡ ਕੇ ਜਾ ਇੱਥੇ। ਉਹ ਆਂਦਾ ਵੀ ਇਹ ਹੰਸਣੀ ਆ, ਤੂੰ ਉੱਲੂ ਆ, ਤੇਰਾ ਇਹਦੇ ਨਾਲ ਤੇਰੀ ਕਿੱਧਰੋਂ ਘਰ ਵਾਲੀ ਹੋ ਗਈ? ਕਹਿੰਦਾ ਸਾਡੇ ਇੱਥੇ ਨੱਬੇ ਪਰਸੈਂਟ ਉੱਲੂਆਂ ਨੇ ਹੰਸਣੀਆਂ ਹੀ ਰੱਖੀਆਂ ਵਾ, ਨਹੀਂ ਯਕੀਨ ਤੇ ਪੰਚਾਇਤ ਕੋਲ ਪੁੱਛ ਲਾ। ਤੇ ਉਹ ਬੜਾ ਆਕੜ ਕੇ ਹੰਸ ਕਹਿੰਦਾ ਪੰਚਾਇਤ ਕੋਲ ਚੱਲ ਜਾਂਦੇ, ਕਿਹੜੀ ਗੱਲ ਆ। ਅਗਲੇ ਬੰਨੇ ਪੰਚਾਇਤ ਘੋਗੜ ਸਰਪੰਚ ਹੁੰਦਾ, ਦੋ ਕਾਂ ਮੈਂਬਰ ਹੁੰਦੇ ਨੇ ਤੇ ਨਾਲ ਇੱਦਾਂ ਦੀਆਂ ਹੀ ਇਹਨਾਂ ਦੀ ਪੰਚਾਇਤ ਹੁੰਦੀ ਆ ਜਾਨਵਰਾਂ ਜਿਹਿਆਂ ਦੀ। ਉਹਨਾਂ ਕੋਲ ਗੱਲ ਜਾਂਦੀ ਆ ਤੇ ਹੰਸ ਜਾ ਕੇ ਕਹਿੰਦਾ ਵੀ ਆਹ ਉੱਲੂ ਲੱਗਦਾ ਪਾਗਲ ਹੋ ਗਿਆ ਵਾ, ਮੇਰੀ ਘਰ ਵਾਲੀ ਨੂੰ ਕਹੀ ਜਾਂਦਾ ਕਿ ਮੇਰੀ ਘਰ ਵਾਲੀ ਆ ਹੰਸਣੀ। ਘੋਗੜ ਨੂੰ ਗੱਲ ਠੀਕ ਲੱਗਦੀ ਆ ਤੇ ਉਹ ਫੈਸਲਾ ਅਜੇ ਹੰਸ ਦੇ ਹੱਕ 'ਚ ਦੇਣ ਲੱਗਦਾ, ਲਾਗੋਂ ਕਾਂ ਮਾਰਦਾ ਉਹਦੇ ਢਿੱਡ 'ਚ ਉਂਗਲ, ਕਹਿੰਦਾ ਰਿਹਾ ਨਾ ਘੋਗੜ ਦਾ ਘੋਗੜ ਹੀ, ਐਡੀ ਸੋਹਣੀ ਹੰਸਣੀ ਆ, ਤੈਨੂੰ ਕੀ ਆਂਦੀ ਆ, ਇੱਥੇ ਰਹੂਗੀ ਜੇ ਹ- ਉੱਲੂ ਦੇ ਹੱਕ 'ਚ ਫੈਸਲਾ ਜਾਊਗਾ ਤੇ ਆਪਣੇ ਪਿੰਡ ਤੁਰੀ ਫਿਰੂਗੀ, ਆਪਾਂ ਵੀ ਔਖੇ ਅ- ਅੱਗੋਂ ਪਿੱਛੋਂ ਵਹਿੰਦੇ ਰਿਹਾ ਕਰਾਂਗੇ ਉਹਨੂੰ। ਗੱਲ ਉਹਦੀ ਉਹਨੂੰ ਸਹੀ ਲੱਗੀ ਤੇ ਉਹਨੇ ਜਿਹੜਾ ਫੈਸਲਾ ਦੇ ਦਿੱਤਾ ਇਹਦੇ ਹੱਕ 'ਚ ਉੱਲੂ ਦੇ, ਕਹਿੰਦਾ ਹੰਸਣੀ ਇਹਦੀ ਘਰ ਵਾਲੀ ਆ। ਤੇ ਹੰਸ ਨੂੰ ਕਹਿੰਦੇ ਵੀ ਤੂੰ ਚੱਲ ਇੱਥੋਂ ਤਿੱਤਰ ਹੋ। ਹੰਸ ਉੱਥੋਂ ਜਾਣ ਲੱਗਦਾ ਤੇ ਉੱਲੂ ਅੱਗੇ ਹੋ ਕੇ ਉਹਦੀ ਘਰ ਵਾਲੀ ਉਹਨੂੰ ਫੜਾ ਕੇ ਕਹਿੰਦਾ ਲੈ ਜਾ ਆਪਣੀ ਹੰਸਣੀ ਜੀ, ਮੈਂ ਇਹਦਾ ਕੀ ਕਰਨਾ। ਪਰ ਕਹਿੰਦਾ ਇੱਕ ਗੱਲ ਮੇਰੀ ਸੁਣ ਲਾ, ਜਿਹੜੇ ਘਰ ਦੇ ਉੱਤੋਂ ਦੀ ਉੱਲੂ ਟੱਪੇ ਉਹ ਉਹਦਾ ਘਰ ਦਾ ਬੇੜਾ ਗਰਕ ਨਹੀਂ ਹੁੰਦਾ, ਜਿਹੜੇ ਪਿੰਡ ਦੀ ਇਹੋ ਜਿਹੀ ਪੰਚਾਇਤ ਹੋਵੇ ਨਾ ਉਹਦਾ ਬੇੜਾ ਗਰਕ ਹੁੰਦਾ ਵਾ। ਉਦੋਂ ਤੋਂ ਗੱਲ ਬਣੀ ਵੀ ਕਾਵਾਂ।